Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਦੀਆਂ ਘਟਨਾਵਾਂ ਇੰਡੀਆ 'ਚ ਘਟ ਰਹੀਆਂ ਨੇ, ਜਿਸ ਤਰ੍ਹਾਂ ਦਾ ਇਹ ਲੱਗ ਰਿਹਾ ਕਿ ਚੰਗੀ ਜਗ੍ਹਾ ਪ੍ਰਵਾਸ ਕਰ ਜਾਈਏ, ਇੱਥੇ ਸੇਫ ਨਹੀਂ, ਸੁਰੱਖਿਅਤ ਨਹੀਂ, ਬਿਹਤਰ ਪੌਣ ਪਾਣੀ ਨਹੀਂ, ਆਜ਼ਾਦੀ ਨਹੀਂ, ਇਸ ਕਰਕੇ ਦੁਨੀਆ ਭਰ ਦੇ ਵਿੱਚ ਪ੍ਰਵਾਸ ਕਰਨ ਦਾ ਜੋ ਸਿਲਸਿਲਾ ਚੱਲ ਰਿਹਾ, ਉਸ ਬਾਰੇ ਯੂ ਐਸ ਏ ਦੀ ਇੱਕ ਡਾਟਾ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਸੌ ਸੱਤਰ ਜਨਗਣਨਾ ਕਰਨ ਵਾਲਿਆਂ ਨੇ ਇੱਕ ਸਰਵੇ ਦਾ ਵਿਸ਼ਲੇਸ਼ਣ ਕੀਤਾ। ਵੀਹ ਸੌ ਵੀਹ ਤੱਕ ਦੇ ਅੰਕੜੇ ਨੇ ਕਿ ਦੁਨੀਆ ਦੇ ਵਿੱਚੋਂ ਇਸ ਵਕਤ ਅਠਾਈ ਕਰੋੜ ਪ੍ਰਵਾਸੀ ਨੇ, ਜਿਨ੍ਹਾਂ ਚੋਂ ਜ਼ਿਆਦਾ ਪ੍ਰਵਾਸੀ ਈਸਾਈ ਧਰਮ ਦੇ ਨੇ। ਆਪਣਾ ਦੇਸ਼ ਛੱਡਣ ਵਾਲਿਆਂ ਦੇ ਵਿੱਚ ਸੰਤਾਲੀ ਫੀਸਦੀ ਈਸਾਈ ਨੇ, ਉਨੱਤੀ ਫੀਸਦੀ ਮੁਸਲਮਾਨ ਨੇ ਤੇ ਪੰਜ ਫੀਸਦੀ ਹਿੰਦੂ ਨੇ। ਯਾਨੀ ਪ੍ਰਵਾਸ ਦੇ ਮਾਮਲੇ 'ਚ ਜੇ ਦੇਖਿਆ ਜਾਵੇ ਤਾਂ ਹਿੰਦੂ ਜ਼ਿਆਦਾ ਦੂਰੀ ਤੈਅ ਕਰਦੇ ਨੇ ਤੇ ਮੁਸਲਿਮ ਭਾਈਚਾਰੇ ਦੇ ਲੋਕ ਘੱਟ ਦੂਰੀ ਤੈਅ ਕਰਦੇ ਨੇ। ਯਾਨੀ ਜੇ ਤੁਸੀਂ ਘਰ ਛੱਡਿਆ ਕਿ ਤੁਸੀਂ ਦਿੱਲੀ ਜਾਣਾ ਜਾਂ ਦੱਖਣ ਜਾਣਾ, ਮਤਲਬ ਦੂਰੀ ਤੈਅ ਕਰਨ ਦੇ ਮਾਮਲੇ 'ਚ ਹਿੰਦੂ ਜ਼ਿਆਦਾ ਹੌਸਲੇ ਵਾਲੇ ਨੇ। ਦੁਨੀਆ ਦੀ ਤਿੰਨ ਪੁਆਇੰਟ ਛੇ ਫੀਸਦੀ ਆਬਾਦੀ, ਯਾਨੀ ਦੁਨੀਆ ਦੀ ਕੁੱਲ ਆਬਾਦੀ ਦਾ ਸਾਢੇ ਕੁ ਤਿੰਨ ਫੀਸਦੀ ਹਿੱਸਾ, ਯਾਨੀ ਅਠਾਈ ਕਰੋੜ ਤੋਂ ਜ਼ਿਆਦਾ ਲੋਕ ਅੰਤਰਰਾਸ਼ਟਰੀ ਪ੍ਰਵਾਸੀ ਨੇ, ਯਾਨੀ ਕਿ ਜਿਸ ਦੇਸ਼ ਦੇ ਵਿੱਚ ਇਹ ਪੈਦਾ ਹੋਏ ਨੇ ਉੱਥੇ ਨਾ ਰਹਿ ਕੇ ਇਹ ਦੂਸਰੇ ਦੇਸ਼ਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਸੰਤਾਲੀ ਫੀਸਦੀ, ਸੰਤਾਲੀ ਫੀਸਦੀ ਈਸਾਈ ਨੇ। ਮਤਲਬ ਅਠਾਈ ਕਰੋੜ ਦੁਨੀਆ ਦੇ ਇਮੀਗ੍ਰੈਂਟਸ ਦੇ ਵਿੱਚੋਂ ਅੱਧ ਦੇ ਕਰੀਬ ਲੋਕ ਮਸੀਹੀ ਭਾਈਚਾਰੇ ਦੇ ਨੇ ਜਿਨ੍ਹਾਂ ਨੇ ਪ੍ਰਵਾਸ ਕੀਤਾ। ਉਨੱਤੀ ਫੀਸਦੀ ਮੁਸਲਮਾਨ ਨੇ, ਉਨੱਤੀ ਪਰਸੈਂਟ, ਪੰਜ ਫੀਸਦੀ ਹਿੰਦੂ ਨੇ ਤੇ ਚਾਰ ਫੀਸਦੀ ਬੋਧੀ ਨੇ ਤੇ ਪੰਦਰਾਂ ਫੀਸਦੀ ਹੋਰ ਵੱਖ-ਵੱਖ ਧਰਮਾਂ ਜਾਤਾਂ ਦੇ ਨੇ, ਜਿਨ੍ਹਾਂ 'ਚ ਸਿੱਖ ਵੀ ਹੋਣਗੇ ਕੁਛ ਪਰਸੈਂਟ, ਕੁਛ ਫੀਸਦ। ਇਸ ਸੰਬੰਧੀ ਰਿਸਰਚ ਦੇ ਵਿੱਚ ਇਸ ਰਿਸਰਚ ਦੇ ਵਿੱਚ ਸੰਯੁਕਤ ਰਾਸ਼ਟਰ ਦਾ ਜਿਹੜਾ ਡਾਟਾ ਹੈ, ਜਿਸ ਦੇ ਵਿੱਚ ਦੋ ਸੌ ਸੱਤਰ ਜਨਗਣਨਾ ਕਰਤਾ ਨੇ ਇਸ ਸਰਵੇ ਦਾ ਵਿਸ਼ਲੇਸ਼ਣ ਕਰਕੇ ਵੀਹ ਸੌ ਵੀਹ ਤੱਕ ਦੇ ਇਹ ਅੰਕੜੇ ਕੱਢੇ ਨੇ ਤੇ ਪਿਛਲੇ ਤਿੰਨ ਦਹਾਕਿਆਂ ਦੇ ਵਿੱਚ ਪ੍ਰਵਾਸੀਆਂ ਦੀ ਸੰਖਿਆ ਤਿਰਾਸੀ ਫੀਸਦੀ ਤੱਕ ਵਧੀ ਹੈ। ਇਸ ਤਰ੍ਹਾਂ ਦੁਨੀਆ ਦੀ ਆਬਾਦੀ ਦੇ ਵਿੱਚ ਇਹ ਸੰਤਾਲੀ ਫੀਸਦੀ ਇਜ਼ਾਫਾ ਹੋਇਆ। ਇਹਨਾਂ ਇਮੀਗ੍ਰੈਂਟਸ ਦੀ, ਪ੍ਰਵਾਸੀਆਂ ਦੀ ਤਾਦਾਦ ਵਧਣ ਦੇ ਪਿੱਛੇ ਤਿੰਨ ਵੱਡੇ ਕਾਰਨ ਨੇ। ਇੱਕ ਤਾਂ ਲੱਗਦੀਆਂ ਜੰਗਾਂ ਯੁੱਧ, ਦੂਸਰਾ ਆਰਥਿਕ ਸੰਕਟ, ਪੈਸੇ ਦੀ ਘਾਟ, ਜੋਬਾਂ ਨਾ ਮਿਲਣਾ, ਤੀਸਰਾ ਕੁਦਰਤੀ ਆਫਤਾਵਾਂ ਕਿ ਇੱਥੇ ਕੁਦਰਤੀ ਆਫਤ ਆ ਗਈ, ਹੁਣ ਇਹ ਜਗ੍ਹਾ ਛੱਡੋ, ਹੋਰ ਜਗ੍ਹਾ ਜਾਓ। ਸਭ ਤੋਂ ਜ਼ਿਆਦਾ ਈਸਾਈ ਮੈਕਸੀਕੋ ਦੇ ਵਿੱਚੋਂ ਨਿਕਲਦੇ ਨੇ ਅਤੇ ਅਮਰੀਕਾ ਦੇ ਵਿੱਚ ਜਾ ਕੇ ਵਸਦੇ ਨੇ। ਇਸ ਤਰ੍ਹਾਂ ਸਭ ਤੋਂ ਜ਼ਿਆਦਾ ਮੁਸਲਮ ਸੀਰੀਆ ਦੇ ਵਿੱਚੋਂ ਨਿਕਲਦੇ ਨੇ, ਸਾਊਦੀ ਅਰਬ ਦੇ ਵਿੱਚ ਰਹਿਣ ਲੱਗ ਜਾਂਦੇ ਨੇ। ਉੱਥੇ ਹਿੰਦੂਆਂ ਹਿੰਦੂਆਂ ਦੇ ਵਿੱਚੋਂ ਜ਼ਿਆਦਾ ਸਭ ਤੋਂ ਭਾਰਤ 'ਚੋਂ ਨਿਕਲਦੇ ਨੇ ਅਤੇ ਭਾਰਤ ਦੇ ਹੀ ਹੋਰ ਹਿੱਸੇ ਦੇ ਵਿੱਚ ਵਸ ਜਾਂਦੇ ਨੇ। ਜਿਵੇਂ ਹੁਣ ਬਿਹਾਰ ਦੇ ਲੋਕ ਨੇ, ਉੱਥੇ ਗਰੀਬੀ ਗੁਰਬਤ ਹੈ, ਉੱਥੋਂ ਉੱਠੇ ਪੰਜਾਬ ਆ ਕੇ, ਅਸਾਮ ਆ ਕੇ, ਕਸ਼ਮੀਰ ਆ ਕੇ ਵਸ ਗਏ ਨੇ। ਤੇਰ੍ਹਾਂ ਫੀਸਦੀ ਪ੍ਰਵਾਸੀ ਅਜਿਹੇ ਵੀ ਨੇ ਜਿਹੜੇ ਕਿਸੇ ਵੀ ਧਰਮ ਨੂੰ ਨਹੀਂ ਮੰਨਦੇ।
ਇਸ ਸੰਬੰਧੀ ਜੇ ਐਵਰੇਜ ਦੇਖੀ ਜਾਵੇ ਕਿ ਕਿਹੜੇ-ਕਿਹੜੇ ਪ੍ਰਵਾਸੀਆਂ ਨੇ ਕਿਹੜੀ ਦੂਰੀ ਜ਼ਿਆਦਾ ਤੈਅ ਕੀਤੀ ਹੈ, ਤਾਂ ਉਸ ਦੌਰਾਨ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਸਭ ਤੋਂ ਜ਼ਿਆਦਾ ਦੂਰੀ ਤੈਅ ਕੀਤੀ ਹੈ। ਐਵਰੇਜ ਕੱਢੀ ਗਈ ਹੈ ਇਹ ਟੋਟਲ ਕਿ ਸਪੋਜ਼ ਕਰੋ ਇੰਡੀਆ ਤੋਂ ਪ੍ਰਵਾਸ ਕਰਕੇ ਕਿੱਥੇ ਗਿਆ, ਇੰਡੀਆ ਤੋਂ ਪ੍ਰਵਾਸ ਕਰਕੇ ਇੱਕ ਹਿੰਦੂ ਅਮਰੀਕਾ ਗਿਆ ਅਤੇ ਮੁਸਲਮਾਨ ਸੀਰੀਆ 'ਚੋਂ ਪ੍ਰਵਾਸ ਕਰਕੇ ਸਾਊਦੀ ਅਰਬ ਗਿਆ, ਡਿਸਟੈਂਸ ਘੱਟ ਹੈ। ਅਤੇ ਈਸਾਈ ਹੈ ਜਿਹੜਾ ਉਹ ਮੈਕਸੀਕੋ ਤੋਂ ਉੱਠ ਕੇ ਅਮਰੀਕਾ ਗਿਆ, ਡਿਸਟੈਂਸ ਘੱਟ ਹੈ। ਇਸ ਦੌਰਾਨ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਸਭ ਤੋਂ ਜ਼ਿਆਦਾ ਦੂਰੀ ਤੈਅ ਕੀਤੀ ਹੈ ਪ੍ਰਵਾਸ ਦੇ ਵਿੱਚ। ਉਹਨਾਂ ਨੇ ਐਵਰੇਜ ਪਰ ਹੈੱਡ ਉਣੰਜਾ ਸੌ ਉਣਾਨਵੇਂ ਕਿਲੋਮੀਟਰ ਦੂਰੀ ਤੈਅ ਕੀਤੀ। ਐਵਰੇਜ ਹੈ ਜਾਣੀ ਜਾਣੀ ਅਮਰੀਕਾ ਤਾਂ ਦਸ ਹਜ਼ਾਰ ਪੈ ਜਾਂਦਾ, ਪਰ ਉਹ ਐਵਰੇਜ ਹੈ ਕਿ ਕੋਈ ਜਾਣੀ ਬਿਹਾਰ ਤੋਂ ਉੱਠ ਕੇ ਪੰਜਾਬ ਆ ਗਿਆ, ਉਹਦੀ ਦੂਰੀ ਤਾਂ ਹਜ਼ਾਰ ਕਿਲੋਮੀਟਰ ਵੀ ਨਹੀਂ ਹੋਈ। ਇਸ ਕਰਕੇ ਐਵਰੇਜ ਦੂਰੀ ਕੱਢੀ ਗਈ ਹੈ ਇਮੀਗ੍ਰੈਂਟਸ ਦੀ। ਹਿੰਦੂ ਪਰ ਫਿਰ ਵੀ ਸਭ ਤੋਂ ਜ਼ਿਆਦਾ ਦੂਰੀ ਤੈਅ ਕਰਦੇ ਨੇ, ਉਣੰਜਾ ਸੌ ਉਣਾਨਵੇਂ ਕਿਲੋਮੀਟਰ ਦੂਰੀ ਹਿੰਦੂਆਂ ਨੇ ਤੈਅ ਕੀਤੀ ਹੈ। ਦੂਸਰੇ ਨੰਬਰ 'ਤੇ ਆਉਂਦੇ ਆ ਬੋਧੀ। ਬੋਧੀਆਂ ਨੇ ਅਠੱਤੀ ਸੌ ਬਾਹਠ ਕਿਲੋਮੀਟਰ ਦੂਰੀ ਤੈਅ ਕੀਤੀ ਹੈ। ਇਹਦੇ ਬਰਾਬਰੀ ਈਸਾਈ ਨੇ, ਜਿਨ੍ਹਾਂ ਨੇ ਅਠੱਤੀ ਸੌ ਬਾਹਠ ਕਿਲੋਮੀਟਰ ਦੂਰੀ ਤੈਅ ਕੀਤੀ ਹੈ। ਫਿਰ ਆਉਂਦੇ ਨੇ ਯਹੂਦੀ, ਜਿਨ੍ਹਾਂ ਨੇ ਸੈਂਤੀ ਸੌ ਇੱਕ ਕਿਲੋਮੀਟਰ ਦੂਰੀ ਤੈਅ ਕੀਤੀ ਹੈ। ਫਿਰ ਆਉਂਦੇ ਨੇ ਮੁਸਲਮ, ਜਿਨ੍ਹਾਂ ਨੇ ਸਤਾਈ ਸੌ ਛੱਤੀ ਕਿਲੋਮੀਟਰ ਦੂਰੀ ਤੈਅ ਕੀਤੀ ਹੈ। ਪ੍ਰਵਾਸ ਦੇ ਲਈ ਹਿੰਦੂ ਆਬਾਦੀ ਜਿਹੜੀ ਹੈ ਸਭ ਤੋਂ ਜ਼ਿਆਦਾ ਦੂਰੀ ਤੈਅ ਕਰਦੀ ਹੈ, ਕਿਉਂਕਿ ਜ਼ਿਆਦਾਤਰ ਲੋਕ ਇੱਥੋਂ ਹਿੰਦੁਸਤਾਨੀ ਜਿਹੜੇ ਅਮਰੀਕਾ ਅਤੇ ਬ੍ਰਿਟੇਨ ਜਾਂਦੇ ਨੇ। ਇਸ ਤਰ੍ਹਾਂ ਕੁਛ ਉਹ ਵੀ ਨੇ ਜਿਹੜੇ ਕਿਸੇ ਵੀ ਧਰਮ ਨਾਲ ਜੁੜੇ ਨਹੀਂ ਹੋਏ, ਉਹ ਵੀ ਦੂਸਰਾ ਦੇਸ਼ ਵਸਣ ਦੇ ਲਈ ਔਸਤਨ ਚਾਰ ਹਜ਼ਾਰ ਤੇਈ ਕਿਲੋਮੀਟਰ ਤੱਕ ਚੱਲਦੇ ਨੇ। ਇਸ ਸੰਬੰਧੀ ਇਹ ਸੰਨ ਵੀਹ ਸੌ ਵੀਹ ਤੱਕ ਦੇ ਅੰਕੜੇ ਨੇ, ਜਿਸ ਤਰ੍ਹਾਂ ਇਸ ਦੇ ਵਿੱਚ ਦੱਸਿਆ ਗਿਆ। ਹੁਣ ਪ੍ਰਵਾਸ ਦੇ ਵਿੱਚ ਜੇ ਦੇਖਿਆ ਜਾਵੇ, ਪ੍ਰਵਾਸ ਜਦੋਂ ਕੋਈ ਬੰਦਾ ਕਰਦਾ ਤਾਂ ਪ੍ਰਵਾਸ ਦੇ ਵਿੱਚ ਉਸ ਦਾ ਜਿਹੜੀ ਯੋਗਤਾ ਆ, ਉਹਨੂੰ ਕੰਮ ਜਿਹੜਾ ਕਰਨਾ ਆਉਂਦਾ। ਪ੍ਰਵਾਸ ਦੇ ਵਿੱਚ ਜਿਵੇਂ ਕਹਿੰਦੇ ਨਾ ਕਿ ਬੰਦਾ ਆਪਣੀ ਮੈਂਹ ਦਾ ਦੁੱਧ ਸੌ ਮੀਲ 'ਤੇ ਜਾ ਕੇ ਵੀ ਪੀ ਲੈਂਦਾ, ਕਿ ਜਿਸ ਤਰ੍ਹਾਂ ਦਾ ਤੁਹਾਡਾ ਰਹਿਣ ਸਹਿਣ ਹੈ, ਤੁਹਾਡੀ ਜਿਹੜੀ ਕਾਬਲੀਅਤ ਹੈ, ਲੋਕਾਂ ਨਾਲ ਜਿਹੜਾ ਤੁਹਾਡਾ ਸਹਿਚਾਰ ਹੈ, ਉਹ ਤੁਸੀਂ ਆਪਣੀ ਮੈਂਹ ਦਾ ਦੁੱਧ ਬੰਗਾਲ ਜਾ ਕੇ ਵੀ ਪੀ ਲਓਗੇ। ਕਹਿਣੀ ਜੇ ਤੁਸੀਂ ਇੱਥੇ ਕਿਸੇ ਨੂੰ ਖਵਾਇਆ ਹੋਏਗਾ, ਲੋਕਾਂ ਨਾਲ ਕਮਿਊਨੀਕੇਸ਼ਨ ਹੋਏਗਾ, ਤਾਂ ਤੁਸੀਂ ਲੋਕਾਂ 'ਚ ਜ਼ਿਆਦਾ ਵਧੀਆ ਤਰ੍ਹਾਂ ਰਚ ਮਿਚ ਜਾਓਗੇ। ਜੇ ਤੁਹਾਨੂੰ ਹੁਣ ਇਸਲਾਮ ਬਾਰੇ ਪਤਾ ਹੋਏਗਾ, ਮਸੀਹੀਅਤ ਬਾਰੇ ਪਤਾ ਹੋਏਗਾ, ਤੁਹਾਨੂੰ ਗਿਆਨ ਹੋਏਗਾ ਉਹਨਾਂ ਲੋਕਾਂ ਦੇ ਧਰਮ ਬਾਰੇ, ਤੁਸੀਂ ਉਹਨਾਂ ਦੇ ਧਰਮ ਦੀ ਗੱਲ ਕਰੋਗੇ, ਜਾਂ ਤੁਹਾਨੂੰ ਭਾਸ਼ਾ ਉਹਨਾਂ ਦੀ ਆਉਂਦੀ ਹੋਏਗੀ। ਸਭ ਤੋਂ ਵੱਡਾ ਇਹਦੇ 'ਚ ਸਹਾਈ ਬਣਦੀ ਹੈ ਭਾਸ਼ਾ, ਜਿਹੜੀ ਤੁਹਾਡੀ ਲੈਂਗੁਏਜ ਹੈ, ਜਾਂ ਤੁਹਾਡਾ ਕੋਈ ਕੰਮ ਕਰਨ ਦਾ ਹੁਨਰ ਹੈ। ਤੁਸੀਂ ਇੱਕ ਵਧੀਆ ਪਲੰਬਰ ਹੋ, ਤੁਸੀਂ ਇੱਕ ਵਧੀਆ ਪੇਂਟਰ ਹੋ, ਇੱਕ ਵਧੀਆ ਵੈਲਡਰ ਹੋ, ਇੱਕ ਵਧੀਆ ਡਰਾਈਵਰ ਹੋ, ਤਾਂ ਤੁਹਾਡੀ ਕਦਰ ਪਏਗੀ। ਦੁਨੀਆ ਦੇ ਵਿੱਚ ਇਹ ਜਿਹੜੇ ਸਭ ਤੋਂ ਜ਼ਿਆਦਾ ਲੋਕ ਚੀਨ ਤੋਂ ਨਿਕਲਦੇ ਨੇ ਅਤੇ ਅਮਰੀਕਾ ਦੇ ਵਿੱਚ ਜਾ ਕੇ ਵੱਸਦੇ ਨੇ। ਦੁਨੀਆ ਦੀ ਕੁੱਲ ਆਬਾਦੀ ਦੇ ਵਿੱਚ ਤੀਹ ਫੀਸਦੀ ਈਸਾਈ, ਪੱਚੀ ਫੀਸਦੀ ਮੁਸਲਮ, ਪੰਦਰਾਂ ਫੀਸਦੀ ਹਿੰਦੂ ਤੇ ਚਾਰ ਫੀਸਦੀ ਬੋਧੀ ਤੇ ਤੇਈ ਫੀਸਦੀ ਕੋਈ ਨਾ ਕੋਈ ਧਰਮ ਨੂੰ ਮੰਨਣ ਵਾਲੇ ਲੋਕ ਨੇ। ਯਾਨੀ ਈਸਾਈਆਂ ਦੀ ਆਬਾਦੀ ਜਿਹੜੀ ਹੈ ਉਹ ਦੁਨੀਆ ਦੇ ਵਿੱਚ ਤੀਹ ਫੀਸਦੀ ਹੈ, ਮੁਸਲਮਾਨਾਂ ਦੀ ਪੱਚੀ ਹੈ, ਹਿੰਦੂਆਂ ਦੀ ਤਕਰੀਬਨ ਪੰਦਰਾਂ ਕੁ ਫੀਸਦੀ ਬਣਦੀ ਹੈ, ਬੋਧੀਆਂ ਦੀ ਚਾਰ ਫੀਸਦੀ ਹੈ ਤੇ ਬਾਕੀ ਤੇਈ ਪਰਸੈਂਟ ਹੋਰ ਧਰਮਾਂ ਨੂੰ ਮੰਨਣ ਵਾਲੇ ਨੇ। ਸੋ ਇਸ ਤਰ੍ਹਾਂ ਇਹ ਜੋ ਸਿਲਸਿਲਾ ਚੱਲਦਾ, ਇਸ ਦੇ ਵਿੱਚ ਜਿਹੜੀ ਤੁਹਾਡੀ ਭਾਸ਼ਾ ਹੈ ਨਾ, ਉਹ ਤੁਹਾਡੀ ਭਾਸ਼ਾ ਇਸ ਦੇ ਵਿੱਚ ਬਹੁਤ ਸਹਾਈ ਸਿੱਧ ਹੁੰਦੀ ਹੈ। ਤੁਹਾਡੇ 'ਚ ਜਿਹੜੀ ਕਮਿਊਨੀਕੇਸ਼ਨ ਸਕਿੱਲ ਹੈ, ਹੁਣ ਤੁਸੀਂ ਵੇਖੋ ਆਹ ਲੂਣ 'ਤੇ ਇੱਕ ਰਿਪੋਰਟ ਹੈ, ਉਹ ਆਪਾਂ ਵੀ ਪੇਸ਼ ਕੀਤੀ ਸੀ ਕਿ ਲੂਣ ਦੇ ਵਿੱਚ ਪਲਾਸਟਿਕ ਹੈ, ਲੂਣ ਅਤੇ ਚੀਨੀ ਦੇ ਵਿੱਚ, ਕਿਉਂਕਿ ਉਹ ਪਲਾਸਟਿਕ ਦੇ ਲਿਫਾਫਿਆਂ 'ਚ ਪੈਕ ਹੈ। ਅਸੀਂ ਗਰਮ ਗਰਮ ਚੀਜ਼ਾਂ ਨੂੰ ਜਦੋਂ ਪੈਕ ਕਰਦੇ ਹਾਂ ਪਲਾਸਟਿਕ ਦੇ ਲਿਫਾਫਿਆਂ 'ਚ, ਤਾਂ ਉਹ ਹੁਣ ਦਾਲ ਪਵਾ ਕੇ ਲਿਆਂਦੀ ਲੋਕਾਂ ਨੇ, ਸਬਜ਼ੀ ਪਵਾ ਕੇ ਲਿਆਂਦੀ ਕਿ ਲਿਫਾਫੇ 'ਚ ਪਾ ਦੇ, ਉਹ ਤੁਹਾਡਾ ਲਿਫਾਫੇ ਦੀ ਜਿਹੜੀ ਪਲਾਸਟਿਕ ਹੈ ਉਹ ਤੁਹਾਡੀ ਸਬਜ਼ੀ 'ਚ ਮਿਕਸ ਹੋਏਗੀ। ਚੀਨੀ ਹੈ ਪਲਾਸਟਿਕ ਦੀਆਂ ਬੋਰੀਆਂ 'ਚ ਹੈ, ਉਹਦਾ ਅਸਰ ਕੁਝ ਨਾ ਕੁਝ ਜਾਏਗਾ। ਉਹ ਰਿਪੋਰਟ ਆਪਾਂ ਵੀ ਪੇਸ਼ ਕੀਤੀ, ਆਪਾਂ ਨੂੰ ਇੱਕ ਸੌ ਸੱਤਰ ਲੋਕਾਂ ਨੇ ਨਹੀਂ ਵੇਖਿਆ ਹੋਣਾ, ਅਤੇ ਰਵੀਸ਼ ਕੁਮਾਰ ਨੇ ਉਹ ਰਿਪੋਰਟ ਪੇਸ਼ ਕੀਤੀ, ਉੱਨੀ ਲੱਖ ਲੋਕਾਂ ਨੇ ਵੇਖਿਆ। ਸੇਮ ਰਿਪੋਰਟ ਆ, ਮੈਂ ਵੇਖਿਆ ਉਹਨਾਂ ਦੀ ਅਤੇ ਆਪਣੀ। ਪਰ ਗੱਲ ਇਹ ਹੈ ਕਿ ਰਵੀਸ਼ ਕੁਮਾਰ ਦਾ ਜਿਹੜਾ ਆਡੀਅੰਸ ਹੈ ਉਹ ਕਰੋੜਾਂ 'ਚ ਹੈ ਅਤੇ ਆਪਣੀ ਜਿਹੜੀ ਹੈ ਉਹ ਹਜ਼ਾਰਾਂ 'ਚ ਹੈ। ਸੋ ਉੱਥੇ ਜਿਹੜੀ ਭਾਸ਼ਾ ਹੈ ਨਾ, ਆਹ ਡੀ ਫਾਈਵ ਚੈਨਲ ਆ ਸਾਡੇ ਉਹ ਦੋਸਤ ਆ ਭੁਪੇ ਆਪਣਾ, ਜਿੱਥੇ ਮੈਂ ਕੰਮ ਕਰਦਾ ਸੀ ਉਸ ਗਰੁੱਪ ਦਾ, ਉਹ ਦੇਖਿਆ ਮੈਂ ਉਹਨਾਂ ਦੀ ਤਾਦਾਦ ਅੱਠ ਨੌ ਲੱਖ ਤੱਕ ਹੋ ਗਈ ਹੈ, ਕਿਉਂਕਿ ਉਹਨਾਂ ਕੋਲ ਹਿੰਦੀ ਦਾ ਕੰਟੈਂਟ ਹੈ, ਹਿੰਦੀ ਸੁਣਨ ਵਾਲੇ ਜ਼ਿਆਦਾ ਨੇ, ਬੋਲਣ ਵਾਲੇ ਜ਼ਿਆਦਾ ਨੇ। ਅਤੇ ਇਸ ਕਰਕੇ ਜਿਹੜੀ ਭਾਸ਼ਾ ਦੇ ਵਿੱਚ ਕਮਿਊਨੀਕੇਸ਼ਨ ਸਕਿੱਲ ਹੈ, ਅੰਗਰੇਜ਼ੀ ਹੈ, ਅੰਗਰੇਜ਼ੀ ਕਿਉਂ ਵਪਾਰ ਦੀ ਭਾਸ਼ਾ ਬਣ ਗਈ, ਪੰਜਾਬੀ ਕਿਉਂ ਸੀਮਤ ਰਹਿ ਗਈ? ਕਿਉਂਕਿ ਸੁਣਨ ਵਾਲੇ ਥੋੜ੍ਹੇ ਹੈ। ਰੁਜ਼ਗਾਰ ਦੀ ਭਾਸ਼ਾ ਠੀਕ ਹੈ ਪੰਜਾਬੀ ਪੰਜਾਬ ਤੱਕ ਹੈਗੀ, ਪਰ ਰੁਜ਼ਗਾਰ ਦੀ ਭਾਸ਼ਾ ਅੰਗਰੇਜ਼ੀ ਬਣ ਗਈ, ਹਿੰਦੀ ਬਣ ਗਈ। ਅਤੇ ਇਸੇ ਤਰ੍ਹਾਂ ਸੁਪਰੀਮ ਕੋਰਟ ਨੇ ਵੀ ਆਰਟੀਫਿਸ਼ਲ ਇੰਟੈਲੀਜੈਂਸ ਦੇ ਜ਼ਰੀਏ ਛੱਬੀ ਹਜ਼ਾਰ ਦੋ ਸੌ ਇਕਹੱਤਰ ਫਾਈਲਾਂ ਨੂੰ ਹਿੰਦੀ 'ਚ ਅਨੁਵਾਦ ਕਰ ਦਿੱਤਾ। ਸੋ ਇਹ ਪ੍ਰਯੋਗ ਸਫਲ ਰਿਹਾ ਤਾਂ ਆਰਟੀਫਿਸ਼ਲ ਇੰਟੈਲੀਜੈਂਸ ਏ ਆਈ ਨੇ ਸੁਪਰੀਮ ਕੋਰਟ ਦੇ ਵਿੱਚ ਛੱਤੀ ਹਜ਼ਾਰ ਫਾਈਲਾਂ ਨੂੰ ਹਿੰਦੀ ਦੇ ਵਿੱਚ ਸਹੀ ਅਨੁਵਾਦ ਕੀਤਾ। ਸ਼ੁਰੂਆਤ ਦੇ ਵਿੱਚ ਗਲਤੀਆਂ ਸੀ, ਲੀਗਲ ਟੀਮ ਨੇ ਉਹ ਅਨੁਵਾਦ ਨੂੰ ਸੁਧਾਰਿਆ ਅਤੇ ਇਸ ਦੌਰਾਨ ਸੁਪਰੀਮ ਕੋਰਟ ਨੇ ਸਤਾਰਾਂ ਹਜ਼ਾਰ ਇੱਕ ਸੌ ਬਿਆਲੀ ਅਦਾਲਤੀ ਫੈਸਲਿਆਂ ਦਾ ਅਨੁਵਾਦ ਸੋਲਾਂ ਪ੍ਰਦੇਸ਼ਿਕ ਭਾਸ਼ਾਵਾਂ 'ਚ ਵੀ ਕਰਾਇਆ। ਇਸ ਦੀ ਸਫਲਤਾ ਨੂੰ ਵੇਖਦਿਆਂ ਹਾਈ ਕੋਰਟਾਂ ਨੇ ਵੀ ਇਸ ਨੂੰ ਲਾਗੂ ਕਰਨ ਦੀ ਤਿਆਰੀ ਕੀਤੀ। ਹੁਣ ਜਦੋਂ ਕੋਈ ਤਕਨੀਕ ਆਉਂਦੀ ਹੈ, ਕੋਈ ਭਾਸ਼ਾ ਹੈ, ਅਦਾਲਤਾਂ ਦੇ ਵਿੱਚ ਅੰਗਰੇਜ਼ੀ ਭਾਸ਼ਾ ਕਿਉਂ ਲਾਗੂ ਹੋ ਗਈ? ਕਿਉਂਕਿ ਉਹ ਸਾਰਿਆਂ ਦੇ ਲਈ ਸਾਂਝੀ ਹੈ। ਹੁਣ ਸਾਊਥ ਵਾਲੇ ਨੇ, ਉਹਨਾਂ ਨੂੰ ਹਿੰਦੀ ਨਹੀਂ ਆਉਂਦੀ, ਉਹ ਅੰਗਰੇਜ਼ੀ ਵਾਲੇ ਪਾਸੇ ਆ ਗਏ। ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਹੈ ਨਾ ਕਿ ਭਾਸ਼ਾ, ਇਹ ਤੁਹਾਡੇ ਲਈ ਇੱਕ ਡੀਜ਼ਲ ਦੀ ਤਰ੍ਹਾਂ, ਜਿਵੇਂ ਮਸ਼ੀਨ ਦੇ ਵਾਸਤੇ ਫਿਊਲ ਡੀਜ਼ਲ ਪੈਟਰੋਲ ਕੰਮ ਕਰਦਾ, ਇਸੇ ਤਰ੍ਹਾਂ ਮਨੁੱਖ ਦੇ ਵਾਸਤੇ ਭਾਸ਼ਾ ਵੀ ਫਿਊਲ ਦਾ ਕੰਮ ਕਰਦੀ ਹੈ। ਹੁਣ ਜੇ ਤੁਹਾਨੂੰ ਭਾਸ਼ਾ ਨਹੀਂ ਆਉਂਦੀ ਤਾਂ ਤੁਸੀਂ ਕੀ ਕਰੋਗੇ?
ਹੈ ਨਾ। ਉਹ ਜਿਵੇਂ ਕਹਿੰਦੇ ਨੇ ਕਿ ਗੂੰਗੇ ਦੀਆਂ ਸੈਨਤਾਂ ਗੂੰਗੇ ਦੀ ਮਾਂ ਜਾਣੇ। ਮਾਂ ਨੂੰ ਤਾਂ ਪਤਾ, ਪਰ ਗੁਆਂਢੀਆਂ ਨੂੰ ਨਹੀਂ ਪਤਾ ਨਾ ਗੂੰਗਾ ਕੀ ਕਹਿੰਦਾ। ਸੋ ਇਸ ਕਰਕੇ ਭਾਸ਼ਾ ਦਾ ਵੀ ਤੁਹਾਡੀ ਤਰੱਕੀ ਦੇ ਵਿੱਚ ਬਹੁਤ ਰੋਲ ਹੁੰਦਾ ਹੈ, ਜਿੰਨੀਆਂ ਤੁਸੀਂ ਜ਼ਿਆਦਾ ਭਾਸ਼ਾਵਾਂ ਦੇ ਗਿਆਤੇ ਹੋ। ਹੁਣ ਆਪਣਾ ਪੰਜਾਬੀ ਹਾਂ ਅਸੀਂ, ਠੀਕ ਹੈ, ਅਸੀਂ ਹਿੰਦੀ ਬਾਰੇ ਹੋਰ ਤਰ੍ਹਾਂ ਸੋਚਦੇ ਹਾਂ, ਪਰ ਜਦੋਂ ਅਸੀਂ ਯੂਪੀ ਜਾਂਦੇ ਹਾਂ, ਬਿਹਾਰ, ਬੰਗਾਲ ਜਾਂਦੇ ਹਾਂ, ਤਾਂ ਸਾਨੂੰ ਹਿੰਦੀ ਹੀ ਕੰਮ ਆਉਂਦੀ ਹੈ ਨਾ। ਸੋ ਇਸ ਕਰਕੇ ਪ੍ਰਵਾਸ ਦੇ ਵਿੱਚ ਕਈ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਇਸ ਤਰ੍ਹਾਂ ਦੇ ਕਾਰਨ ਬਣਦੀਆਂ ਨੇ।